ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਸਰਕਾਰੀ ਸਕੀਮ ਦੀ ਗੱਲ ਕਰਾਂਗੇ, ਜਿਹੜੀ ਕਿ ਭਾਰਤ ਸਰਕਾਰ ਦੁਆਰਾ ਚਲਾਈ ਜਾ ਰਹੀ ਹੈ। ਸਕੀਮ ਦਾ ਨਾਮ ਹੈ ਕਿ ਜੀ ਪੀਐਮ ਸੂਰਿਆ ਘਰ ਮੁਫਤ ਬਿਜਲੀ ਯੋਜਨਾ। ਇਹਦੇ ਵਿੱਚ ਕੀ ਹੈ ਜੀ, ਸੋਲਰ ਜਿਹੜਾ ਆਪਣਾ ਸਿਸਟਮ ਲੱਗਦਾ ਹੁੰਦਾ ਹੈ, ਉਹਦੇ ਵਿੱਚ ਜਿਹੜੀ ਭਾਰਤ ਸਰਕਾਰ ਹੈ ਉਹ ਸਾਰਿਆਂ ਨੂੰ ਸਬਸਿਡੀ ਦੇ ਰਹੀ ਹੈ ਪਹਿਲੀ ਹੀ, ਤੇ ਉਹਦੇ ਉੱਤੇ ਵੀ ਕਿੰਨੇ ਕਿੰਨੇ ਕਿਲੋਵਾਟ ਤੇ ਕੀ ਕੁਛ ਤੁਹਾਨੂੰ ਜਿਹੜਾ ਕੰਜ਼ੰਪਸ਼ਨ ਹੈ ਜਿੰਨੇ ਦੀ, ਮਤਲਬ ਵੀ ਜਿਵੇਂ ਕਹਿੰਦੇ ਨੇ ਕਿ ਆਪਾਂ ਵੀ ਤਿੰਨ ਸੌ ਯੂਨਿਟ, ਚਾਰ ਸੌ ਯੂਨਿਟ ਜਾਂ ਪੰਜ ਸੌ ਯੂਨਿਟ, ਠੀਕ ਹੈ, ਜਾਂ ਕਿਲੋਵਾਟ ਦੇ ਹਿਸਾਬ ਦੇ ਨਾਲ ਵੀ ਉਹਦੇ ਵਿੱਚ ਕਿਹੜੀ ਕਿਹੜੀਆਂ ਸਕੀਮਾਂ ਹੈਗੀਆਂ ਨੇਗੀਆਂ, ਜਿਹੜਾ ਆਪਾਂ ਸੋਲਰ ਪਲਾਂਟ ਲਗਵਾਉਣਾ ਉਹ ਕਿਵੇਂ ਲਗਵਾਉਣਾ ਹੈ ਤੇ ਉਹਦੇ ਵਿੱਚ ਆਪਾਂ ਨੂੰ ਸਬਸਿਡੀ ਕਿੰਨੀ ਮਿਲੂਗੀ, ਕੀ ਇੱਕ ਪ੍ਰੋਸੈਸ ਸਾਰਾ ਕੁਝ, ਠੀਕ ਹੈ ਜੀ। ਸਰਕਾਰੀ ਸਕੀਮ ਹੈ, ਮੈਂ ਨਾ ਤੁਹਾਨੂੰ ਕੱਲੀ ਕੱਲੀ ਚੀਜ਼ ਸਮਝਾਉਂਗਾ। ਆਹ ਵੀਡੀਓ ਪ੍ਰੋਪਰ ਧਿਆਨ ਨਾਲ ਜ਼ਰੂਰ ਦੇਖ ਲਿਓ। ਮੇਰੇ ਹਿਸਾਬ ਦੇ ਨਾਲ ਆਪਣੇ ਤੁਹਾਨੂੰ ਪਤਾ ਹੈ ਇੰਡੀਆ, ਭਾਰਤ ਲਾ ਲਓ, ਠੀਕ ਹੈ, ਬਾਕੀਆਂ ਦੇਸ਼ਾਂ ਦੇ ਮੁਕਾਬਲੇ ਆਪਣੇ ਗਰਮੀ ਦੀ ਰੁੱਤ ਜ਼ਿਆਦਾ ਰਹਿੰਦੀ ਹੈ, ਤਾਂ ਕਰਕੇ ਆਪਣੇ ਜਿਹੜਾ ਸੋਲਰ ਪਾਵਰ ਸਿਸਟਮ ਪਲਾਂਟ ਹੈਗਾ, ਘਰ ਦੇ ਉੱਪਰ ਆਪਣੇ ਸੋਲਰ ਪੈਨਲ ਲਵਾਉਂਦੇ ਆ, ਉਹ ਆਪਣੇ ਕਾਮਯਾਬ ਆ, ਠੀਕ ਹੈ, ਤੇ ਇਹਦੇ ਨਾਲ ਬਚਤ ਬਹੁਤ ਜ਼ਿਆਦਾ ਹੁੰਦੀ ਹੈਗੀ। ਤੇ ਹੁਣ ਮੈਂ ਤੁਹਾਨੂੰ ਨਾ ਆਪਣੇ ਲੈਪਟਾਪ ਦੀ ਸਕਰੀਨ ਸ਼ੇਅਰ ਕਰਨ ਲੱਗਿਆ ਤੇ ਤੁਹਾਨੂੰ ਸਾਰਿਆਂ ਨੂੰ ਇਹ ਵੀ ਸਮਝਾ ਦੂੰਗਾ ਕਿ ਤੁਸੀਂ ਅਪਲਾਈ ਕਿਵੇਂ ਕਰਨਾ, ਕਿੱਥੇ ਜਾ ਕੇ ਕੀ ਕੁਝ ਫਾਰਮ ਫਿਲ ਕਰਨਾ, ਠੀਕ ਹੈ ਜੀ। ਤੇ ਵੀਡੀਓ ਨੂੰ ਧਿਆਨ ਦੇ ਨਾਲ ਜਰੂਰ ਦੇਖ ਲਓ। ਸਭ ਤੋਂ ਪਹਿਲਾਂ ਮੈਂ ਇਹਦੀ ਸਕਰੀਨ ਔਨ ਕਰ ਲੈਣਾ ਜੀ, ਤੁਹਾਨੂੰ ਕੱਲਾ ਕੱਲਾ ਸਟੈਪ, ਕੱਲਾ ਕੱਲਾ ਸਾਰਾ ਕੁਝ ਸਮਝਾ ਦੂੰ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜਿਹੜੀ ਆਪਣੀ ਸਕੀਮ ਹੈ, ਠੀਕ ਹੈ ਦੋਸਤੋ, ਵੀ ਉਹ ਕੀ ਸਕੀਮ ਹੈ, ਕੀ ਹੈ। ਜਿਵੇਂ ਕਿ ਤੁਸੀਂ ਆਹ ਸਕਰੀਨ ਤੇ ਹੁਣ ਦੇਖ ਹੀ ਰਹੇ ਹੋ, ਚੱਲ ਰਿਹਾ ਹੈਗਾ ਜੋ ਪੀਐਮ ਸੂਰਿਆ ਘਰ ਮੁਫਤ ਬਿਜਲੀ ਯੋਜਨਾ, ਠੀਕ ਹੈ। ਇਹਦੇ ਵਿੱਚ ਕੀ ਹੈ, ਸਬਸਿਡੀ ਫੋਰ ਰੈਜ਼ੀਡੈਂਟਲ ਹਾਊਸਹੋਲਡ, ਜਿਹੜੇ ਕਿ ਮਤਲਬ ਘਰਾਂ ਦੇ ਵਿੱਚ ਰਹਿੰਦੇ ਨੇ। ਰੈਜ਼ੀਡੈਂਟ ਦਾ ਮਤਲਬ ਉਹ ਪ੍ਰਾਪਰਟੀ ਹੁੰਦੀ ਜਿੱਥੇ ਆਪਾਂ ਰਹਿੰਦੇ ਹੁੰਦੇ, ਠੀਕ ਹੈ ਜੀ, ਉਹਦੇ ਉੱਤੇ ਆਪਾਂ ਨੂੰ ਸਬਸਿਡੀ ਮਿਲੂਗੀ। ਤਾਂ ਇਹਦੇ ਵਿੱਚ ਕੀ ਹੈ ਕਿ ਤੀਹ ਹਜ਼ਾਰ ਪਰ ਕਿਲੋਵਾਟ, ਠੀਕ ਹੈ, ਸਬਸਿਡੀ ਮਿਲੂ ਕਿਲੋਵਾਟ ਦੇ ਆਧਾਰ ਤੇ ਤੀਹ ਹਜ਼ਾਰ ਰੁਪਿਆ ਪਰ ਕਿਲੋਵਾਟ ਦੇ ਹਿਸਾਬ ਦੇ ਨਾਲ। ਜੇ ਤੁਸੀਂ ਲਗਵਾਉਂਦੇ ਹੋ ਦੋ ਕਿਲੋਵਾਟ ਦਾ ਸੋਲਰ ਪਾਵਰ ਪਲਾਂਟ, ਤਾਂ ਤੁਹਾਨੂੰ ਤੀਹ ਹਜ਼ਾਰ ਜਿਹੜਾ ਰੁਪਿਆ ਸਬਸਿਡੀ ਹੈਗੀ, ਠੀਕ ਹੈ, ਉਹ ਮਤਲਬ ਤੀਹ ਹਜ਼ਾਰ ਐ ਲਾ ਲਓ ਵੀ ਜੇ ਕਪੈਸਿਟੀ ਆਉਂਦੀ ਆ ਤਾਂ ਵੀ ਤੀਹ ਹਜ਼ਾਰ ਪਰ ਕਿਲੋਵਾਟ ਦੇ ਹਿਸਾਬ ਦੇ ਨਾਲ ਸਬਸਿਡੀ ਮਿਲ ਜੂਗੀ। ਇਹ ਮਿਲੂਗੀ ਆਪਾਂ ਨੂੰ ਜੇ ਆਪਾਂ ਦੋ ਕਿਲੋਵਾਟ ਦਾ ਲਵਾਉਂਦੇ ਆ। ਬਾਈ ਚਾਂਸ ਮੰਨ ਕੇ ਚਲੋ ਇਹਦੇ ਵਿੱਚ ਕੀ ਲਿਖਿਆ ਹੈਗਾ, ਅਠਾਰਾਂ ਹਜ਼ਾਰ per kilowatt for additional capacity up to three kilowatt। ਜੇ ਆਪਣਾ ਜਿਹੜਾ ਘਰ ਦਾ ਜੋ ਆਪਣਾ ਬਿਜਲੀ ਦਾ ਜੋ ਵੀ ਸਿਸਟਮ ਹੈਗਾ ਉਹ ਜਾਂਦਾ ਜੀ ਦੋ ਕਿਲੋਵਾਟ ਤੋਂ ਉੱਪਰ। ਸਮਝਣ ਵਾਲੀ ਚੀਜ਼ਾਂ ਨੇ, ਥੋੜਾ ਧਿਆਨ ਨਾਲ ਸਮਝ ਲਓ। ਅਪਲਾਈ ਕਰਨ ਤੋਂ ਪਹਿਲਾਂ ਕੋਈ ਤੁਹਾਨੂੰ ਇਹ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਹੈ। ਜੇ ਆਪਣਾ ਜਿਹੜਾ ਘਰ ਦਾ ਜੋ ਵੀ ਸਿਸਟਮ ਹੈ ਸਾਰਾ ਕੁਝ ਮਿਲਾ ਮਲੂ ਕੇ ਕਿਲੋਵਾਟ ਦੇ ਵਿੱਚ ਆਪਣੀ ਐਨਰਜੀ ਕੈਲਕੂਲੇਟ ਹੁੰਦੀ ਹੈ ਬਿਜਲੀ ਦੀ। ਜੇ ਆਪਣਾ ਘਰ ਦਾ ਜਿੰਨਾ ਵੀ ਕਿਲੋਵਾਟ ਦਾ ਹੁੰਦਾ ਹੈਗਾ, ਠੀਕ ਹੈ, ਉਹ ਆਪਣਾ ਦੋ ਕਿਲੋਵਾਟ ਤੇ ਉੱਪਰ ਜਾਂਦਾ ਹੈਗਾ, ਤਾਂ ਉਹ ਅਠਾਰਾਂ ਹਜ਼ਾਰ ਪਰ ਕਿਲੋਵਾਟ ਦੇ ਹਿਸਾਬ ਦੇ ਨਾਲ ਐਡੀਸ਼ਨ ਖਰਚੇ ਹੋਣਗੇ, ਠੀਕ ਹੈ। ਤੇ ਜਿਹੜੀ total subsidy for system larger than three kilowatt ਤੇ ਇਹਦੇ ਉੱਤੇ ਜੇ ਆਪਣਾ ਜਿਹੜਾ ਮੰਨ ਕੇ ਚਲੋ ਆਪਾਂ ਨੇ ਤਿੰਨ ਕਿਲੋ ਵਾਟ ਦਾ ਹੀ ਆਪਣਾ ਸੋਲਰ ਪੈਨਲ ਲਗਵਾਏ ਨੇ, ਤਿੰਨ ਤਿੰਨ ਕਿਲੋ ਵਾਟ ਆਪਣੇ ਘਰ ਦਾ ਟੋਟਲ ਉਹ ਹੈਗਾ, ਆਪਣੀ ਕਪੈਸਿਟੀ ਹੈ, ਤਾਂ ਉਹਦੇ ਉੱਤੇ ਆਪਾਂ ਨੂੰ ਅਠੱਤਰ ਹਜ਼ਾਰ ਸਬਸਿਡੀ ਮਿਲੂਗੀ। ਇਹਨਾਂ ਨੇ ਪਹਿਲੀ ਦੇਖੋ ਮੈਂਸ਼ਨ ਕੀਤਾ ਹੋਇਆ। ਹੁਣ ਤੁਸੀਂ ਨੂੰ ਚੰਗੀ ਤਰ੍ਹਾਂ ਸਾਰਾ ਕੁਝ ਕਲੀਅਰ ਹੋ ਗਿਆ ਹੋਊਗਾ। ਉਸ ਤੋਂ ਬਾਅਦ ਕੀ ਕੁਛ ਇਹਦੇ ਵਿੱਚ ਆਪਾਂ ਪੜ੍ਹ ਲੈਣਾ, ਚੰਗੀ ਤਰ੍ਹਾਂ ਪੜ੍ਹੋ, ਫਿਰ ਉਹਦੇ ਬਾਅਦ ਦੱਸੂੰਗਾ ਵੀ ਅਪਲਾਈ ਕਿਵੇਂ ਕਰਨਾ ਹੈ, ਠੀਕ ਹੈ। Suitable rooftop solar capacity for household, ਦੇਖੋ ਜ਼ੀਰੋ। ਇਹਦੇ ਵਿੱਚ ਕੀ ਹੈਗਾ ਵੀ ਜਿਹੜੀ ਆਪਣੀ ਮਹੀਨੇ ਦੀ ਐਨਰਜੀ ਹੈ ਇਲੈਕਟ੍ਰਿਕ, ਜਿਹੜੀ ਮਹੀਨੇ ਦੀ ਹੈ, ਉਹ ਕਿੰਨੇ ਯੂਨਿਟ ਹੈਗੀ, ਠੀਕ ਹੈ, ਉਹਦੇ ਲਈ ਤੁਹਾਨੂੰ ਕਿੰਨਾ ਪਾਵਰ ਪਲਾਂਟ ਚਾਹੀਦਾ, ਇਹ ਵੀ ਨਾਲ ਮੈਂਸ਼ਨ। ਦੀ ਸਭ ਤੋਂ ਵਧੀਆ ਗੱਲ ਇਹੀ ਹੈ। ਹੁਣ ਮੰਨ ਕੇ ਚਲੋ ਆਪਣੀਆਂ ਮਹੀਨੇ ਦੇ ਵਿੱਚ ਡੇਢ ਸੌ ਯੂਨਿਟਾਂ ਫੁੱਕਦੀਆਂ ਨੇ, ਐਗਜ਼ਾਮਪਲ ਆਪਾਂ ਮੰਨ ਲਈਏ, ਤਾਂ ਡੇਢ ਸੌ ਯੂਨਿਟਾਂ ਫੁੱਕਣ ਤੋਂ ਬਾਅਦ ਤੇ ਉਹਦੇ ਲਈ ਆਪਾਂ ਨੂੰ ਕਿੰਨੀ ਕਪੈਸਿਟੀ ਵਾਲਾ ਜਿਹੜਾ ਸੋਲਰ ਪਾਵਰ ਪਲਾਂਟ ਲਵਾਉਣਾ ਹੈ, ਆਪਣਾ ਇੱਕ ਤੋਂ ਦੋ ਕਿਲੋਵਾਟ ਦਾ ਚੱਲ ਜੂਗਾ ਜੀ। ਜਿਨ੍ਹਾਂ ਦੇ ਘਰਾਂ ਦੀ ਵੀਰਾਂ ਦੀ ਕਪੈਸਿਟੀ ਡੇਢ ਸੌ ਤੋਂ ਤਿੰਨ ਸੌ ਕਿਲੋ ਉਹ ਆਪਣੀ ਯੂਨਿਟ ਹੈ, ਯੂਨਿਟ ਦੀ ਗੱਲ ਕਰੂੰਗਾ, ਯੂਨਿਟ ਤਾਂ ਤੁਹਾਨੂੰ ਪਤਾ ਹੀ ਲੱਗੂਗਾ, ਤੁਹਾਡੇ ਘਰੇ ਬਿੱਲ ਆਉਂਦਾ। ਹੁਣ ਤਿੰਨ ਸੌ ਯੂਨਿਟ ਆਪਣੇ ਪੰਜਾਬ 'ਚ ਚਲੋ ਫ੍ਰੀ ਹੈ, ਠੀਕ ਹੈ, ਫੇਰ ਵੀ ਜੇ ਆਪਣੀ ਤੁਹਾਨੂੰ ਕਪੈਸਿਟੀ ਦਾ ਪਤਾ ਹੀ ਲੱਗ ਗਿਆ, ਜੇ ਤਿੰਨ ਸੌ ਜਿਨ੍ਹਾਂ ਦੀ ਵੱਧ ਉਹਨਾਂ ਦਾ ਬਿਜਲੀ ਦਾ ਬਿੱਲ ਵੀ ਆਉਂਦਾ ਹੋਊਗਾ, ਹਨਾ। ਤੇ ਹੁਣ ਕਰਨਾ ਕਿ ਜੇ ਮੰਨ ਕੇ ਚਲੋ ਜਿਨ੍ਹਾਂ ਦੀ ਡੇਢ ਸੌ ਤੋਂ ਤਿੰਨ ਸੌ ਯੂਨਿਟ ਫੁੱਕਦੀ ਹੈ, ਉਹਦਾ ਦੋ ਤੋਂ ਤਿੰਨ ਕਿਲੋ ਵਾਟ ਤੱਕ ਚੱਲ ਜੂਗਾ ਜੀ ਆਰਾਮ ਦੇ ਨਾਲ। ਹੁਣ ਜਿਨ੍ਹਾਂ ਦੀ ਅਬੱਵ ਹੈ ਵੀ ਤਿੰਨ ਸੌ ਯੂਨਿਟ ਤੋਂ ਵੱਧ ਫੁੱਕ ਜਾਂਦੀ ਜੀ, ਚਾਰ ਸੌ ਫੁੱਕ ਸਾਡੀ, ਸਾਢੇ ਚਾਰ ਸੌ, ਪੰਜ ਸੌ, ਠੀਕ ਹੈ, ਇਦੋਂ ਬਾਅਦ ਤਾਂ ਫੁੱਕਦੇ ਵੀ ਨਹੀਂ, ਉਦੋਂ ਬਾਅਦ ਤਾਂ ਫਿਰ ਇੰਡਸਟਰੀ ਏਰੀਆ ਲੱਗੇ। ਘਰ ਦੀ ਖਪਤ ਦੀ ਗੱਲ ਕਰਦਾ, ਇਹ ਸਕੀਮਾਂ ਸਿਰਫ ਘਰਾਂ ਦੇ ਉੱਪਰ ਆ ਲੱਗੀ ਹੋਈ, ਠੀਕ ਹੈ, ਜਿਹੜਾ ਤੁਹਾਡਾ ਘਰ ਆ ਉਹਦੀ ਛੱਤ ਦੇ ਉੱਪਰ ਲਗਵਾਏ ਜਾਣਗੇ ਪੈਨਲ। ਹੁਣ ਜਿਨ੍ਹਾਂ ਦਾ ਤਿੰਨ ਸੌ ਤੋਂ ਉੱਪਰ ਹੈਗਾ, ਠੀਕ ਹੈ, ਉਹਦੇ ਘੱਟੋ ਘੱਟ ਵੀਰੇ ਤਿੰਨ ਕਿਲੋ ਵਾਟ ਤੋਂ ਉੱਪਰ ਦਾ ਹੀ ਸੋਲਰ ਜਿਹੜਾ ਪਲਾਂਟ ਦਾ ਸਿਸਟਮ ਹੈ ਉਹ ਲੱਗੂਗਾ। ਤੇ ਉਸ ਤੋਂ ਬਾਅਦ ਕੀ ਲਿਖਿਆ ਇਹਨਾਂ ਨੇ? Subsidy for group housing society, resident welfare association, ਠੀਕ ਹੈ, ਇਹਦੇ ਵਿੱਚ ਅਠਾਰਾਂ ਹਜ਼ਾਰ per kilowatt for common facilities including E V charging up to five hundred kilowatt capacity, ਠੀਕ ਹੈ। ਇਹ ਮਤਲਬ ਇਹਨਾਂ ਨੇ ਨਾ ਸਾਰਾ ਕੁਝ ਲਿਮਟ ਦੇ ਹਿਸਾਬ ਦੇ ਨਾਲ ਕੀ ਕੁਝ ਉਹਦੇ ਵਿੱਚ ਫੈਸਿਲਿਟੀਆਂ ਤੁਹਾਨੂੰ ਮਿਲਣਗੀਆਂ, ਸਾਰਾ ਕੁਝ ਉਹਦੇ ਵਿੱਚ ਜਿਹੜਾ ਖਰਚਾ ਤੁਹਾਨੂੰ ਪਊਗਾ ਉਹਦੇ ਹਿਸਾਬ ਦੇ ਨਾਲ ਤੁਹਾਨੂੰ ਦਿੱਤਾ ਹੋਇਆ। ਕੋਈ ਇਕੱਲੀ ਇਕੱਲੀ ਗੱਲ ਤੁਹਾਨੂੰ ਕਲੀਅਰ ਹੋ ਜੂਗੀ। ਬਸ ਆਹ ਇੱਕ ਪੇਜ ਹੈ ਸਿੰਪਲ, ਤੁਹਾਨੂੰ ਹੁਣ ਪਤਾ ਲੱਗ ਗਿਆ ਹੋਊਗਾ ਕਿ ਬਈ ਜਿਹੜੀ ਪ੍ਰਧਾਨ ਮੰਤਰੀ ਦੀ ਇੱਕ ਯੋਜਨਾ ਹੈ ਸੂਰਿਆਘਰ ਮੁਫਤ ਬਿਜਲੀ ਬਿੱਲ ਬਿਜਲੀ ਯੋਜਨਾ, ਇਹਦੇ ਵਿੱਚ ਤੁਸੀਂ ਇੱਕ ਚੀਜ਼ ਦਾ ਫਾਇਦਾ ਹੋਰ ਵੀ ਚੁੱਕ ਸਕਦੇ ਨੇ ਵੀਰ। ਜਿਵੇਂ ਆਪਣੇ ਘਰੇ ਹੁਣ ਕਪੈਸਿਟੀ ਮੰਨ ਕੇ ਚੱਲੋ ਵੀ ਤਿੰਨ ਸੌ ਜਾਂ ਡੇਢ ਸੌ, ਦੋ ਸੌ ਯੂਨਿਟ ਲੱਗਦੀ ਹੈ, ਆਪਣੀ ਯੂਨਿਟ ਲੱਗਦੀ ਹੈ ਮਹੀਨੇ ਦੀ, ਠੀਕ ਹੈ, ਜਿਹੜੀ ਤੁਸੀਂ ਬਾਕੀ ਦੀ ਸਟੋਰੇਜ ਹੋਊਗੀ ਉਹਨੂੰ ਤੁਸੀਂ ਵੇਚ ਕੇ ਵੀ ਸਰਕਾਰ ਨੂੰ ਵੇਚ ਸਕਦੇ ਹੋ ਬਿਜਲੀ, ਉਹਦੇ ਨਾਲ ਤੁਹਾਨੂੰ ਪੈਸੇ ਮਿਲਣਗੇ। ਹੁਣ ਇਹ ਅਪਲਾਈ ਕਿਵੇਂ ਕਰਨਾ, ਸਭ ਤੋਂ ਵੱਡੀ ਗੱਲ ਹੁਣ ਚੀਜ਼ ਦੇਖਣ ਵਾਲੀ ਹੈ। ਤੁਸੀਂ ਕੋਈ ਵੀ ਆਪਣੇ ਮੋਬਾਈਲ ਫੋਨ ਦੇ ਵਿੱਚ ਗੂਗਲ ਓਪਨ ਕਰ ਲਿਓ। ਪਹਿਲਾਂ ਤਾਂ ਇਹਦਾ ਹੈਗਾ ਜੀ ਸਿੱਧਾ ਇੱਕ ਵੈਬਸਾਈਟ ਹੀ ਹੈ, ਠੀਕ ਹੈ। ਜੇ ਤੁਸੀਂ ਜਦੋਂ ਗੂਗਲ, ਮੈਂ ਤੁਹਾਨੂੰ ਕਰਕੇ ਦਿਖਾ ਦੇਣਾ, ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਜਾਊਗਾ ਵੀ ਕੀ ਚੀਜ਼ ਹੈ ਇਹ। ਇੱਕ ਮਿੰਟ ਰੁਕ ਜਾਓ। ਜਿਵੇਂ ਤੁਸੀਂ ਇੱਥੇ ਜਾਓਗੇ, ਜੇ ਤੁਸੀਂ ਇਹਦੇ ਵਿੱਚ ਭਰੋਗੇ ਨਾ ਸੋਲਰ ਸਕੀਮ ਮੋਦੀ, ਜਦੋਂ ਤੁਸੀਂ ਇਹ ਤੇ ਕਲਿੱਕ ਕਰੋਗੇ ਤਾਂ ਤੁਹਾਡੇ ਕੋਲ ਨਾ ਬਹੁਤ ਸਾਰੀਆਂ ਇੱਕ ਸਪਾਂਸਰਡ ਐਪ ਜਿਹੀਆਂ ਹੋਣਗੀਆਂ, ਇਹਨੂੰ ਛੱਡ ਦਿਓ। ਇੱਕ ਨਾ ਉਰੇ ਲਿਖਿਆ ਹੋਊਗਾ National Portal of Rooftop Solar। ਜੇ ਤੁਸੀਂ ਆਹ ਵੈਬਸਾਈਟ ਲੱਭ ਲਿਓ, ਉੱਪਰਲੇ ਦੇ ਕਿਸੇ ਤੇ ਵੀ ਕਲਿੱਕ ਨਾ ਕਰਿਓ, ਉਹ ਸਪਾਂਸਰਡ ਸਿਬ ਐ ਹੁੰਦੀਆਂ ਨੇ ਆਪਣੇ ਵੈਬਸਾਈਟ। ਜੇ ਤੁਸੀਂ ਇਹਨਾਂ ਦੇ ਚੱਕਰਾਂ 'ਚ ਪੈਣਾ ਨਹੀਂ ਚਾਹੁੰਦੇ, ਤੁਹਾਨੂੰ ਮੈਂ ਸਿੱਧਾ ਤਰੀਕਾ ਦੱਸਦਾ ਇੱਕ। ਇਹ 'ਤੇ ਕਲਿੱਕ ਕੱਟ ਕਰਿਓ ਤੇ ਇੱਥੇ ਤੁਸੀਂ ਜਾਣਾ ਜੀ, ਆਪਣਾ ਇੱਕ ਵੈਬਸਾਈਟ ਹੁੰਦੀ ਹੈਗੀ, ਮੈਂ ਤੁਹਾਨੂੰ ਨਾਮ ਦੱਸਦਾ ਉਹਦਾ ਦੀ ਹੈ ਜੀ। ਤੁਸੀਂ ਨਾ ਗੂਗਲ ਦੇ ਵਿੱਚ ਉਰੇ ਭਰਨਾ ਹੈਗਾ, ਆਪਣੇ ਮੋਬਾਈਲ ਫੋਨ ਤੋਂ ਵੀ ਭਰ ਸਕਦੇ ਹੋ। ਜੇ ਤੁਹਾਡੇ ਕੋਲ ਲੈਪਟਾਪ ਹੈ ਜਾਂ ਮੋਬਾਈਲ ਫੋਨ ਤੁਹਾਡੇ ਕੋਲ ਦੂਸਰਾ, ਤਾਂ ਤੁਸੀਂ ਦੁਕਾਨ ਤੇ ਜਾ ਕੇ ਉਹਨੂੰ ਦੱਸ ਦਿਓ ਕਿ ਬਈ ਇਸ ਨੇ ਮੋਦੀ ਵਾਲੀ ਸਕੀਮ ਜਿਹੜੀ ਸੋਲਰ ਵਾਲੀ ਸਿਸਟਮ ਹੈ ਉਹ ਲਗਵਾਉਣਾ, ਠੀਕ ਹੈ। ਹੁਣ ਇਹਦੇ ਵਿੱਚ ਭਰਨਾ ਕੀ ਹੈ? ਤੁਹਾਡੇ ਕੋਲ ਫੋਨ ਹੈ, ਫੋਨ ਤੋਂ ਘਰੇ ਬੈਠੇ ਅਪਲਾਈ ਕਿਵੇਂ ਕਰਨਾ? J A N S A M A R T H, ਤੁਸੀਂ ਆਹ ਟਾਈਪ ਕਰਨਾ ਜਿਹੜਾ ਕਿ ਹੁਣ ਮੈਂ ਤੁਹਾਨੂੰ ਸਕਰੀਨ ਤੇ ਦਿਖਾ ਰਿਹਾ, ਜਨ ਸਮਰਥ, ਠੀਕ ਹੈ। ਜਦੋਂ ਤੁਸੀਂ ਇਹ ਤੇ ਕਲਿੱਕ ਕਰੋਗੇ ਬਈ, ਇਹ ਨਾ ਜਿਹੜੀ ਆਹ ਵੈਬਸਾਈਟ ਹੈ ਨਾ ਆਪਣੇ, ਇਹ ਐਂ ਲਾ ਲਓ ਵੀ ਗੌਰਮੈਂਟ ਦੀ ਆ, ਠੀਕ ਹੈ, ਸਰਕਾਰੀ ਇਹ ਇੱਕ ਵੈਬਸਾਈਟ ਹੈ। ਤੁਸੀਂ ਇਹਦੇ ਉੱਤੇ ਕਲਿੱਕ ਕਰੋਗੇ, ਇਹਦੇ ਉੱਤੇ ਨਾ ਫਾਇਦਾ ਕੀ ਹੈ? ਇਹਦੇ ਉੱਤੇ ਜਿੰਨੀਆਂ ਵੀ ਸਰਕਾਰੀ ਸਕੀਮਾਂ ਹੋਣਗੀਆਂ ਨਾ, ਤੁਹਾਨੂੰ ਸ਼ੋਅ ਹੋ ਜਾਣਗੀਆਂ। ਹੁਣ ਮੰਨ ਕੇ ਚੱਲੋ ਇੱਥੇ ਜੇ ਸਕੀਮਾਂ ਦੀ ਗੱਲ ਕਰਾਂ ਤਾਂ ਹੁਣ ਆਪਣੇ ਇੰਡੀਆ ਦੀ ਗੱਲ ਕਰੂੰਗਾ, ਠੀਕ ਆ, ਪੂਰੇ ਭਾਰਤ ਦੇ ਵਿੱਚ ਹੁਣ ਪੰਦਰਾਂ ਸਕੀਮਾਂ ਚੱਲ ਰਹੀਆਂ ਨੇ। ਕਿਹੜੀਆਂ ਕਿਹੜੀਆਂ ਨੇ, ਮੈਂ ਤੁਹਾਨੂੰ ਉਹ ਵੀ ਦੱਸ ਦੇਣਾ। ਇੱਕ ਤਾਂ ਚੱਲ ਰਹੀ ਆ ਬਈ ਈ ਕਿਸਾਨ ਉਪਜ ਨਿਧੀ, ਠੀਕ ਹੈ। ਇਹਦੇ ਵਿੱਚ ਤੁਸੀਂ ਲੋਨ ਵਗੈਰਾ ਲੈ ਸਕਦੇ ਹੋਵੋਗੇ, ਠੀਕ ਹੈ, ਫਾਈਨੈਂਸ਼ੀਅਲ ਹੈਲਪ ਕਰਦੇ ਨੇ ਇਹ। ਤੇ ਇੱਕ ਚੱਲ ਰਹੀ ਹੈ ਦੂਜੀ ਵੀ ਕਿਸਾਨ ਐਗਰੀ ਕ੍ਰੈਡਿਟ ਕਾਰਡ ਵਾਲੀ ਚੱਲ ਰਹੀ ਹੈ। ਤੇ ਜਿਹੜੀ ਆਪਾਂ ਸੋਲਰ ਸਕੀਮ ਦੀ ਗੱਲ ਕਰ ਰਹੇ ਤੇ ਆਹ ਪਈ ਆ ਉਹ ਰੈਨੇਵੇਬਲ ਐਨਰਜੀ, ਠੀਕ ਹੈ, install your own solar power system, ਠੀਕ ਹੈ, ਇਹ ਵਾਲੀ ਸਕੀਮ। ਇਹਦੇ ਵਿੱਚ ਬਈ ਮਤਲਬ ਜਦੋਂ ਪੰਦਰਾਂ ਸਕੀਮਾਂ ਨੇ, ਮੈਂ ਤੁਹਾਨੂੰ ਪੰਦਰਾਂ ਦਿਖਾ ਵੀ ਦੇਣਾ। ਉਸ ਤੋਂ ਬਾਅਦ ਜਿਹੜੀ ਸੋਲਰ ਵਾਲੀ ਹੈ ਉਹ ਆਪਾਂ ਨੇ ਅਪਲਾਈ ਕਿਵੇਂ ਕਰਨੀ, ਮੈਂ ਤੁਹਾਨੂੰ ਉਹ ਵੀ ਦੱਸ ਦੇਣਾ। ਜਿਹੜੀ ਵੀਰੇ ਚੌਥੇ ਨੰਬਰ ਤੇ ਹੈ ਐਗਰੀ ਇਨਫਰਾਸਟ੍ਰਕਚਰ ਲੋਨ, ਮਤਲਬ ਇਹ ਵੀ ਲੋਨ ਦੇ ਰਿਗਾਰਡਿੰਗ ਹੈ ਕਿਸਾਨ ਕਿਸਾਨਾਂ ਵਾਸਤੇ। ਉਸ ਤੋਂ ਬਾਅਦ ਬਿਜ਼ਨਸ ਐਕਟੀਵਿਟੀ ਲੋਨ ਹੈ, ਜਿਹੜੇ ਭਰਾ ਨਵਾਂ ਬਿਜ਼ਨਸ ਕਰਨਾ ਚਾਹੁੰਦੇ, ਉਹਨਾਂ ਕੋਲ ਪੈਸਾ ਨਹੀਂ, ਭਾਰਤ ਸਰਕਾਰ ਪੈਸੇ ਦੇ ਰਹੀ ਹੈ। ਪਹਿਲਾਂ ਕਹਿ ਦਿੰਦਾ, ਇਹਦੇ ਵਿੱਚ ਆਪਾਂ ਨੂੰ ਵੀ ਖੁਦ ਵੱਲੋਂ ਪੈਸੇ ਲਾਉਣੇ ਨੇ, ਪਰ ਸਬਸਿਡੀ ਬਾਅਦ ਵਿੱਚ ਆ ਜਾਊਗੀ ਸੌ ਪਰਸੈਂਟ। ਉਸ ਤੋਂ ਬਾਅਦ ਵੀਰੇ ਲਾਈਵਹੁੱਡ, ਮਤਲਬ ਬਹੁਤ ਸਾਰੀਆਂ ਸਕੀਮਾਂ ਨੇ, ਤੁਸੀਂ ਦੇਖਿਓ ਯਾਰ, ਪੰਦਰਾਂ ਸਕੀਮਾਂ ਦੇ ਰਹੀ ਹੈਗੀ ਭਾਰਤ ਸਰਕਾਰ। ਮਤਲਬ ਜਨ ਸਮਰਥ ਮੈਂ ਤੁਹਾਨੂੰ ਇਹੀ ਕਿਉਂ ਕਹਿ ਰਿਹਾ, ਇੱਥੇ ਤੁਹਾਨੂੰ ਸਾਰੀਆਂ ਸਕੀਮਾਂ ਮਿਲ ਜਾਣਗੀਆਂ। ਹੁਣ ਤਾਂ ਆਪਾਂ ਇਕੱਲੀ ਸੋਲਰ ਵਾਲੀ ਅਪਲਾਈ ਕਰਨੀ ਆ, ਮੰਨ ਕੇ ਚੱਲੋ ਆਹ ਤੀ, ਠੀਕ ਹੈ, ਰੈਨੇਵੇਬਲ ਐਨਰਜੀ ਲਿਖਿਆ ਹੈ ਇਹਦੇ ਉੱਤੇ। ਉਹਦੇ ਨੀਚੇ ਨਾ ਅਪਲਾਈ ਨਾਓ ਦਾ ਬਟਨ ਆ ਇੱਥੇ। ਜਦੋਂ ਆਪਾਂ ਇਹ ਤੇ ਕਲਿੱਕ ਕਰਾਂਗੇ ਨਾ, ਤਾਂ ਆਪਣੇ ਸਾਹਮਣੇ ਇਹ ਮੰਗੂਗਾ ਆਪਣਾ ਮੋਬਾਈਲ ਨੰਬਰ, ਠੀਕ ਹੈ। ਉਰੇ ਤਾਂ ਜਿਹੜਾ ਬਾਕਸ ਹੈ, ਤੁਸੀਂ ਕਰਨਾ ਕਿ ਇਹਦੇ ਵਿੱਚ ਆਪਣਾ ਹੀ ਮੋਬਾਈਲ ਨੰਬਰ ਭਰ ਦਿਓ। ਮੋਬਾਈਲ ਨੰਬਰ ਉਹ ਭਰਨਾ ਜਿਹੜਾ ਆਪਣਾ ਆਧਾਰ ਕਾਰਡ ਤੇ ਰਜਿਸਟਰ ਹੈ, ਕਿਉਂਕਿ ਜਦੋਂ ਤੁਸੀਂ ਮੋਬਾਈਲ ਨੰਬਰ ਭਰੋਗੇ ਉਸ ਤੋਂ ਬਾਅਦ ਐਡਰੈਸ ਵੀ ਮੰਗੂਗਾ ਇਹ, ਠੀਕ ਹੈ। ਫਾਰਮ ਦੇ ਵਿੱਚ ਜ਼ਿਆਦਾ ਕੁਝ ਨਹੀਂ, ਮੈਂ ਤੁਹਾਨੂੰ ਦੱਸ ਦਿੰਦਾ ਵੀ ਕੀ ਫਾਰਮ ਦੇ ਵਿੱਚ ਹੈਗਾ, ਕੀ ਨਹੀਂ ਹੈਗਾ। ਰੁਕ ਜਾਓ ਇੱਕ ਮਿੰਟ, ਆ ਕਰੋ ਚੈੱਕ, ਠੀਕ ਹੈ। ਤੇ Apply for roof roof top solar, ਜਦੋਂ ਆਪਾਂ ਤੇ ਕਲਿੱਕ ਕਰਦੇ ਹਾਂ, ਮੈਂ ਤੁਹਾਨੂੰ ਦੱਸ ਦਿੰਦਾ, ਠੀਕ ਹੈ। ਤੇ ਆ ਲਓ ਜੀ, ਇੱਥੇ ਆ ਗਿਆ ਸਾਰਾ ਕੁਝ। ਆਹ ਇਦਾਂ ਦਾ ਫਾਰਮ ਨਿਕਲ ਕੇ ਆ ਜਾਊਗਾ ਜਦੋਂ ਤੁਸੀਂ ਨੰਬਰ ਨੰਬਰ ਜਾਂ ਭਰਤੇ। ਇਹਦੇ ਵਿੱਚ ਕੁਝ ਨਹੀਂ ਹੈਗਾ ਜ਼ਿਆਦਾ, ਉਹ ਲੰਮਾ ਚੌੜਾ ਕੰਮ ਨਹੀਂ। ਮੋਬਾਈਲ ਨੰਬਰ ਭਰ ਕੇ O T P ਭਰੋਗੇ ਨਾ, ਤੁਹਾਡੇ ਕੋਲ ਨਾ ਇੱਕ ਆ ਜਾਊਗਾ ਕੰਜ਼ਿਊਮਰ ਅਕਾਊਂਟ ਨੰਬਰ ਤੁਹਾਡੇ ਮੈਸੇਜ ਬਾਕਸ ਦੇ ਵਿੱਚ। ਉਸ ਤੋਂ ਬਾਅਦ ਕਰਨਾ ਕੀ ਆ, ਉਰੇ ਆਪਣੀ ਸਟੇਟ ਸਿਲੈਕਟ ਕਰ ਲਿਓ, ਡਿਸਟ੍ਰਿਕਟ ਸਿਲੈਕਟ ਕਰ ਲਿਓ, ਠੀਕ ਹੈ। ਜੇ ਤੁਸੀਂ ਰਜਿਸਟ੍ਰੇਸ਼ਨ ਨਹੀਂ ਕਰੀ ਹੋਈ ਤਾਂ ਲੌਗਇਨ ਤੇ ਕਲਿੱਕ ਕਰਕੇ, ਜਿਵੇਂ ਉਹੀ ਸੇਮ ਨੰਬਰ ਤੇ, ਜਿਵੇਂ ਮੰਨ ਕੇ ਚੱਲੋ ਹੁਣ ਤੁਸੀਂ ਰਜਿਸਟਰ ਮੋਬਾਈਲ ਨੰਬਰ ਭਰੋਗੇ, ਆ ਭਰ ਕੇ ਉਰੇ ਨੈਕਸਟ ਕਰੋਗੇ, ਮੈਸੇਜ ਆ ਜਾਊਗਾ, ਉਹਦੇ ਵਿੱਚ ਕੰਜ਼ਿਊਮਰ ਨੰਬਰ ਆ ਜਾਊ ਇੱਕ। ਉਦੋਂ ਬਾਅਦ ਕਰਨਾ ਕੀ ਹੈਗਾ, ਠੀਕ ਹੈ, ਉਰੇ ਉਹਦੀ ਸਟੇਟ ਸਿਲੈਕਟ ਕਰਨੀ ਹੈ, ਤੁਸੀਂ ਕਿਹੜੀ ਸਟੇਟ ਦੇ ਵਿੱਚੋਂ, ਠੀਕ ਹੈ। ਆਪਣਾ ਪੰਜਾਬ ਚ ਬਣਾਉਣਾ, ਪੰਜਾਬੀ ਕਰ ਲਿਓ। ਉਦੋਂ ਬਾਅਦ ਆਪਣਾ ਜ਼ਿਲ੍ਹਾ ਕਿਹੜਾ ਹੈਗਾ, ਜ਼ਿਲ੍ਹਾ ਕਰ ਲਿਓ, ਠੀਕ ਹੈ। ਉਦੋਂ ਬਾਅਦ ਆਪਣੀ ਜਿਹੜੀ ਕੰਪਨੀ ਹੈ, ਠੀਕ ਹੈ, ਇੱਥੇ ਜਿੱਥੋਂ ਆਪਣਾ ਬਿਜਲੀ ਦਾ P S P C L ਆਉਂਦੀ ਆ ਆਪਣੀ ਦਾ ਬਿਜਲੀ, ਠੀਕ ਹੈ, ਇਹ ਸਿਲੈਕਟ ਕਰ ਲਿਓ। ਉਦੋਂ ਬਾਅਦ ਆਹ ਡੱਬੇ ਦੇ ਵਿੱਚ ਆਪਣਾ ਕੰਜ਼ਿਊਮਰ ਅਕਾਊਂਟ ਨੰਬਰ, ਜਿਹੜਾ ਕੀ ਆਪਣਾ ਜਿਹੜਾ ਬਿਜਲੀ ਦਾ ਬਿੱਲ ਦੇ ਉੱਤੇ ਲਿਖਿਆ ਹੋਊਗਾ ਤੁਹਾਨੂੰ, ਠੀਕ ਹੈ, ਉਹ ਨੰਬਰ ਮਿਲ ਜੂਗਾ। ਉਦੋਂ ਬਾਅਦ ਨੈਕਸਟ ਕਰ ਦਿਓ ਮਿੱਤਰੋ। ਥੋੜਾ ਬਹੁਤ ਬੇਸਿਕ ਡਿਟੇਲ ਮੰਗੂ, ਜ਼ਿਆਦਾ ਨਹੀਂ ਮੰਗਦਾ। ਤੁਹਾਡਾ ਨਾਮ, ਤੁਹਾਡਾ ਪਤਾ, ਤੁਹਾਡਾ ਸ਼ਹਿਰ, ਬਸ ਆਹੀ ਕੁਛ ਹੈ। ਇਹ ਸਿੱਧੇ ਤਰੀਕੇ ਦੇ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ। ਅਪਲਾਈ ਕਰਨ ਤੋਂ ਬਾਅਦ ਤੁਹਾਨੂੰ ਕੁਛ ਕੁ ਦਿਨ ਤਾਂ ਵੇਟ ਕਰਨੀ ਕਰਨੀ ਪਊਗੀ, ਕਿਉਂਕਿ ਬਹੁਤ ਸਾਰੇ ਲੋਕ ਅਪਲਾਈ ਕਰਨ ਲੱਗ ਰਹੇ ਨੇ ਇਹ ਚੀਜ਼ ਨੂੰ, ਕਿਉਂਕਿ ਤੁਹਾਨੂੰ ਪਤਾ ਬਈ ਹੁਣ ਯਾਰ ਇਹ ਚੀਜ਼ ਦਾ ਦੌਰ ਚੱਲੇ ਪਿਆ, ਤਾਂ ਕਰਕੇ ਉੱਤੋਂ ਸਬਸਿਡੀ ਵਧੀਆ ਮਿਲ ਰਹੀ ਹੈ, ਤਾਂ ਕਰਕੇ, ਹਨਾ। ਹੁਣ ਜੇ ਤੁਹਾਨੂੰ ਘੈਂਟ ਲੱਗੀ ਵੀਡੀਓ ਇਹ, ਕੁਝ ਪਤਾ ਲੱਗਿਆ ਕਿ ਹਾਂ ਬਈ ਦੇਖੋ, ਅਪਲਾਈ ਕਰਨ ਦਾ ਮੈਥਡ ਜ਼ਿਆਦਾ ਮੋਟਾ ਚੌੜਾ ਨਹੀਂ ਹੈਗਾ। ਸਿੱਧਾ ਮੋਬਾਈਲ ਨੰਬਰ ਪਾਣਾ ਹੈ, O T P ਆਊਗਾ, ਉਹਦੇ ਵਿੱਚ ਇੱਕ ਨੰਬਰ ਆ ਜਾਊਗਾ, ਉਹ ਭਰ ਕੇ ਉਦੋਂ ਬਾਅਦ ਆਪ ਦਾ ਸਟੇਟ, ਡਿਸਟ੍ਰਿਕਟ ਤੇ ਆ ਕੁਛ ਪਾ ਦਿਓ, ਠੀਕ ਹੈ। ਉਦੋਂ ਬਾਅਦ ਬਸ ਤੁਹਾਡੇ ਨੰਬਰ ਤੇ ਫੋਨ ਵੀ ਆ ਜਾਊਗਾ ਇਹਨਾਂ ਵੱਲੋਂ, ਇੱਕ ਮੈਸੇਜ ਵੀ ਆ ਜਾਊਗਾ, ਠੀਕ ਹੈ। ਤੇ ਇੱਕ ਦੋ ਦਿਨ ਵੇਟ ਕਰ ਲਿਓ, ਕਿਉਂਕਿ ਤੁਹਾਨੂੰ ਪਤਾ ਹੈ ਵੀ ਉਹ ਲਿਸਟ ਕਾਫੀ ਜ਼ਿਆਦਾ ਬਣੀ ਪਈ ਹੈ, ਬਹੁਤ ਲੋਕ ਅਪਲਾਈ ਕਰਨ ਲੱਗ ਰਹੇ ਨੇ ਸਿਰਫ ਤਾਂ ਕਰਕੇ। ਜੇ ਤੁਸੀਂ ਫੋਨ ਤੇ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਸਮਝ ਨਹੀਂ ਆਉਂਦਾ, ਤਾਂ ਜਿਹੜੇ ਆਪਣੇ ਲੋਕਲ ਕੈਫੇ ਵਾਲੇ ਨੇਗੇ, ਉਹ ਵੀ ਤੁਹਾਡਾ ਇਹ ਅਪਲਾਈ ਕਰ ਦੇਣਗੇ, ਉਹ ਵੀ ਸੇਮ ਇਹੀ ਪ੍ਰੋਸੈਸ ਕਰਨਗੇ, ਕੋਈ ਜ਼ਿਆਦਾ ਨਹੀਂਗਾ। ਜੇ ਤੁਸੀਂ ਘਰੇ ਬਹਿ ਕੇ ਕਰ ਸਕਦੇ ਹੋ ਤਾਂ ਸਭ ਤੋਂ ਵਧੀਆ ਗੱਲ ਹੈ। ਬਾਕੀ ਜੇ ਵੀਡੀਓ ਚੰਗੀ ਲੱਗੀ, ਤੁਹਾਨੂੰ ਜਾਣਕਾਰੀ ਪਤਾ ਲੱਗੀ ਕਿ ਹਾਂ ਯਾਰ ਬਈ ਆਹ ਆਹ ਸਕੀਮਾਂ ਵੀ ਆ ਰਹੀਆਂ ਨੇਗੇ, ਸੋਲਰ ਪੈਨਲ ਵਾਲੀ ਸਕੀਮ ਆ ਗਈ, ਤੇ ਤੁਸੀਂ ਕਰ ਸਕਦੇ ਹੋ। ਬਾਕੀ ਧੰਨਵਾਦ ਜੀ ਵੀਡੀਓ ਦੇਖਣ ਲਈ।